ks Makhan ਟੈਂਪੂਆਂ ਨੂੰ ਮੋਟਰ ਤੇ ਸੱਦ ਕੇ ਵਜਾਉਣ ਦੀਆਂ ਗੱਲਾਂ ਕਰ ਰਿਹਾ ਆ। ਲੱਖਾ ਸਿਧਾਣਾ ਟੈਨਸ਼ਨ ਵਿੱਚ ਪਿਆ ਹੋਇਆ ਕਿਤੇ ਕੱਲ ਨੂੰ ਇਹਨਾਂ ਦੀ ਸਰਕਾਰ ਨਾ ਆ ਜਾਵੇ। ਅਮਰੀਕਾ ਦਾ ਰਾਸ਼ਟਰਪਤੀ ਟੈਂਪੂਆਂ ਨੂੰ ਲੈ ਕੇ ਨਵੇਂ ਕਾਨੂੰਨ ਬਣਾ ਰਿਹਾ ਆ। ਇੰਸਟਾਗ੍ਰਾਮ ਤੇ ਟੈਂਪੂ ਟ੍ਰੈਂਡਿੰਗ ਵਿੱਚ ਚੱਲ ਰਹੇ ਆ, ਟਿਕਟੋਕ ਤੇ ਟੈਂਪੂ ਬ੍ਰਾਂਡ ਅੰਬੈਸਡਰ ਬਣੇ ਹੋਏ ਆ। ਇੰਡੀਆ ਹੋਵੇ, ਕੈਨੇਡਾ ਹੋਵੇ, ਅਮਰੀਕਾ ਚਾਹੇ ਹੋਵੇ ਪੰਜਾਬ, ਚਾਰੇ ਪਾਸੇ ਟੈਂਪੂ ਤੇ ਟੈਂਪੂ ਠਾ ਟੈਂਪੂ ਹੋਈ ਪਈ ਆ।
बड़ा हरामी हो बेटा।
ਜਗਜੀਤ ਸੰਧੂ ਬਾਈ ਦਾ ਕਹਿਣਾ ਕਿ ਪੰਜਾਬੀ ਇੰਡਸਟਰੀ ਮੇਰੀ ਰਿਸਪੈਕਟ ਨਹੀਂ ਕਰਦੀ, ਇਸ ਕਰਕੇ ਮੈਂ ਪੱਕੇ ਤੌਰ ਤੇ ਬਾਲੀਵੁੱਡ ਜਾ ਰਿਹਾ ਹਾਂ। ਉਧਰ hadeep grewal ਕਹੀ ਜਾਂਦਾ ਕਿ 14 ਮਾਰਚ ਤਾਂ ਰੱਬ ਨੇ ਬਣਾਈ ਹੀ ਮੇਰੇ ਵਾਸਤੇ ਸੀ, ਇਸ ਤਰੀਕ ਨੂੰ ਮੇਰੀ ਫਿਲਮ ਤੋਂ ਇਲਾਵਾ ਕੋਈ ਹੋਰ ਮੂਵੀ ਰਿਲੀਜ਼ ਨਹੀਂ ਹੋਣੀ ਚਾਹੀਦੀ। ਅਖੀਰ ਵਿੱਚ ਇੱਕ ਹੋਰ ਮੁੱਦੇ ਉੱਤੇ ਵੀ ਚਰਚਾ ਕਰਾਂਗੇ, ਕਿਉਂਕਿ ਜਦੋਂ ਦੀ ਚੀਮੇ ਬਾਈ ਦੀ ਜੰਗ ਗੋਟ ਐਲਬਮ ਰਿਲੀਜ਼ ਹੋਈ ਆ, ਉਹ ਤੋਂ ਬਾਅਦ ਜਨਤਾ ਨੇ cheema y vs Arjan Dhillon ਬਣਾ ਦਿੱਤਾ ਆ। ਉਹ ਹੈ ਜਾਂ ਨਹੀਂ ਜਾਂ ਧੱਕੇ ਨਾਲ ਬਣਾਇਆ ਗਿਆ, ਉਹਦੇ ਉੱਤੇ ਜ਼ਰੂਰ ਚਰਚਾ ਕਰਾਂਗੇ। ਸੋ ਚੈਨਲ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਸਨੈਪਚੈਟ ਉੱਤੇ ਫੋਲੋ ਕਰ ਲਓ ਡੇਲੀ ਦੀ ਅਪਡੇਟ ਅਤੇ ਫਨ ਦੇਖਣ ਵਾਸਤੇ। ਸਾਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਜੁਆਇਨ ਕਰ ਲਓ। ਵੀਡੀਓ ਨੂੰ ਲਾਈਕ ਤੇ ਕਿਸੇ ਇੱਕ ਬੰਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਪਾਉਂਦੇ ਇੱਕ ਵੱਡਾ ਧਮਾਕਾ।
ਛੜਿਆਂ ਦੇ ਰੂਹ ਦੀ ਖੁਰਾਕ ਆ, ਐਵੇਂ ਕਿ ਮਾੜਾ ਕਿਸੇ ਨੂੰ ਗੱਲ ਹੀ ਕਹਿਣਾ।
ਕਿਤੇ ਕੱਲ ਨੂੰ ਮੁੱਖ ਮੰਤਰੀ ਨਾ ਟੈਂਪੂਆਂ ਦਾ ਬਣ ਕੇ ਖੜ ਜੇ।
ਅਫਸੋਸ ਆ ਬਸ ਵੀ ਇੱਕ ਪੰਜਾਬੀ ਨੂੰ ਦੂਜੇ ਪੰਜਾਬੀ ਦੇ ਖਿਲਾਫ ਖੜਨਾ ਪੈ ਰਿਹਾ।
ਸ਼ੁਰੂ ਸ਼ੁਰੂ ਵਿੱਚ ਟੈਂਪੂਆਂ ਦਾ ਬੋਲਬਾਲਾ ਜਾਂ ਤਾਂ ਮੁਹੱਲਾ ਪੱਧਰ ਤੇ ਹੁੰਦਾ ਸੀ ਜਾਂ ਪਿੰਡ ਪੱਧਰ ਤੇ। ਇਹ ਨਾ ਕੋਈ ਸੋਸ਼ਲ ਇਸ਼ੂ ਹੋਇਆ ਕਰਦਾ ਸੀ ਤੇ ਨਾ ਹੀ ਕੋਈ ਪੰਜਾਬ ਦਾ ਵੱਡਾ ਮੁੱਦਾ। ਟੈਂਪੂਆਂ ਦਾ ਪੰਜਾਬ ਵਿੱਚ ਵੱਡਾ ਮੁੱਦਾ ਉਸ ਵੇਲੇ ਬਣਿਆ ਜਦੋਂ ਪੰਜਾਬ ਵਿੱਚ ਸੋਸ਼ਲ ਮੀਡੀਆ ਚਰਚਾ ਵਿੱਚ ਆਇਆ। ਸੋਸ਼ਲ ਮੀਡੀਆ ਤੇ ਆਉਣ ਤੋਂ ਬਾਅਦ ਹਰ ਦੂਜੀ ਤੀਜੀ ਵੀਡੀਓ ਟੈਂਪੂਆਂ ਉੱਤੇ ਆਉਣ ਲੱਗੀ। ਇੱਥੋਂ ਤੱਕ 10-12 ਸਾਲ ਦੇ ਬੱਚੇ ਤੋਂ ਲੈ ਕੇ 60-70 ਸਾਲ ਦੇ ਬਜ਼ੁਰਗ ਵੀ ਇਸ ਚੀਜ਼ ਨੂੰ ਛੁਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਸਮਝਣ ਲੱਗੇ। ਇੰਸਟਾਗ੍ਰਾਮ ਉੱਤੇ ਪੜ੍ਹੇ ਲਿਖੇ ਤੇ ਵਿਆਹੇ ਵਰੇ ਨੌਜਵਾਨ ਮੁੰਡੇ ਠੁਮਕੇ ਲਾਉਂਦੇ ਦਿਖਾਈ ਦਿੱਤੇ, ਸਰਦਾਰ ਮੁੰਡੇ ਸੂਟ ਪਾਉਂਦੇ ਦਿਖਾਈ ਦਿੱਤੇ ਤੇ ਬੱਲੂ ਵਰਗੇ ਗਿੱਧਾ ਪਾਉਂਦੇ ਤੇ ਗਿੱਧਾ ਸਿਖਾਉਂਦੇ ਦਿਖਾਈ ਦਿੱਤੇ। ਬਹੁਤੀ ਬਰੀਕੀ ਵਿੱਚ ਨਾ ਜਾਂਦਾ ਹੋਇਆ ਸਿੱਧੀ ਸਿੱਧੀ ਗੱਲ ਨਿਬੇੜਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਿਆਣੇ ਕਹਿੰਦੇ ਆ ਕਿ ਕਿਸੇ ਵੀ ਯੂਨੀਅਨ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਖਾਸ ਕਰਕੇ ਟੈਂਪੂ, ਟੈਕਸੀ ਤੇ ਟਰੱਕ ਯੂਨੀਅਨ ਨਾਲ ਤਾਂ ਬਿਲਕੁਲ ਵੀ ਨਹੀਂ। ਦਰਅਸਲ ਟੈਂਪੂਆਂ ਵਾਲਾ ਮੁੱਦਾ ਪੰਜਾਬ ਵਿੱਚ ਉਸ ਵੇਲੇ ਅੱਗ ਵਾਂਗੂ ਭਖਿਆ ਜਿਸ ਵੇਲੇ ks Makhan ਨੇ ਇੱਕ ਪੋਡਕਾਸਟ ਵਿੱਚ ਮੈਡ ਸੰਧੂ ਬਾਰੇ ਕੁਝ ਬੋਲਤਾ ਤੇ ਉਤੋਂ ਅਗਲੇ ਦਿਨ ਮੈਡ ਸੰਧੂ ਨੇ ਕਿਹਾ ਕਿ ਇੱਕ ਬੁੱਢਾ ਅੰਕਲ ਮੇਰਾ ਨਾਮ ਵਰਤ ਕੇ TRP ਭਾਲਦਾ, ਤੇ ਅਗਲੇ ਹੀ ਦਿਨ ks Makhan ਨੇ ਵੀ ਵੀਡੀਓ ਪਾਤੀ ਕਿ ਅੰਕਲ ਵਾਲੀ ਗੱਲ ਤੇ ਜਾਂ ਬੁੱਢੇ ਵਾਲੀ ਗੱਲ ਤੇ ਤਾਂ ਮੈਨੂੰ ਕੋਈ ਗੁੱਸਾ ਨਹੀਂ, ਪਰ TRP ਵਾਲੀ ਤੇ ਜ਼ਰੂਰ ਲੱਗ ਆਇਆ। ਤੇ ਉਹਨੇ ਕਿਹਾ ਕਿ ਅਸੀਂ ਮੋਟਰ ਉੱਤੇ ਸ਼ਾਮ ਨੂੰ ਰੋਜ਼ ਹੀ ਗਲਾਸੀ ਖੜਕਾਉਂਦੇ ਆ, ਤੂੰ ਵੀ ਆਜਮੀ ਤੈਨੂੰ ਵੀ ਖੜਕਾ ਦਿਆਂਗੇ।
ਉਹਨੂੰ ਸੁਨੇਹਾ ਦੇ ਦਿਓ, ਉਹ ਮੋਟਰ ਤੇ ਆ ਜਾਵੇ, ਨਾਲੇ ਉੱਥੇ ਅਸੀਂ ਗਲਾਸੀ ਖੜਕਾਵਾਂਗੇ, ਨਾਲੇ ਉਹਨੂੰ ਖੜਕਾ ਦਿਆਂਗੇ, ਲੈ ਜਾਵੇ ਮਜ਼ਾ ਆ ਕੇ ਮੋਟਰ ਤੋਂ।
ਵੈਸੇ ਮੈਂ ks Makhan ਭਾਜੀ ਦੀ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗਾ, ਕਿਉਂਕਿ ਕੋਈ ਵੀ ਬੰਦਾ ਹੋਵੇ ਜਾਂ ਜਨਾਨੀ, ਉਹ ਕਿਹੋ ਜਿਹੀ ਵੀ ਫੀਲਿੰਗ ਰੱਖਦੀ ਹੋਵੇ, ਉਹ ਉਹਦਾ ਪਰਸਨਲ ਮੈਟਰ ਵਾ, ਤਾਂ ਆਪਾਂ ਨੂੰ ਪਬਲਿਕ ਵਿੱਚ ਆ ਕੇ ਇਹੋ ਜਿਹਾ ਕੋਈ ਵੀ ਬਿਆਨ ਨਹੀਂ ਦੇਣਾ ਚਾਹੀਦਾ ਜਦੋਂ ਤੁਹਾਨੂੰ ਚਾਰ ਬੰਦੇ ਸੁਣਦੇ ਹੋਣ। ਤੁਸੀਂ ਉਸ ਚੀਜ਼ ਦੇ ਹੇਟਰ ਹੋਵੋ ਜਾਂ ਸਪੋਰਟਰ ਹੋਵੋ, ਤੁਹਾਨੂੰ ਸ਼ਬਦਾਂ ਦੀ ਚੋਣ ਹਮੇਸ਼ਾ ਵਧੀਆ ਲੈਣੀ ਚਾਹੀਦੀ ਆ, ਨਹੀਂ ਤਾਂ ਮੇਰੇ ਵਰਗੇ ਲੋਕ ਫੇਰ ਸਵਾਦ ਲੈਣ ਲੱਗ ਪੈਂਦੇ ਆ ਵੀਡੀਓ ਬਣਾ ਕੇ ਤੇ ਵੀਡੀਓ ਦੇਖ ਕੇ, ਜਿਵੇਂ ਕਿ ਮੈਂ ਹੁਣ ਵੀਡੀਓ ਬਣਾ ਕੇ ਸਵਾਦ ਲੈ ਰਿਹਾ ਤੇ ਤੁਸੀਂ ਵੀਡੀਓ ਦੇਖ ਕੇ।
ਹੁਣ ks Makhan ਨੇ ਤਾਂ ਜੋ ਕਹਿਣਾ ਸੀ ਕਹਿਤਾ, ਇਹ ਤੋਂ ਕੁਝ ਦਿਨਾਂ ਬਾਅਦ ਲੱਖੇ ਸਿਧਾਣੇ ਦਾ ਵੀ ਇੱਕ ਬਿਆਨ ਆ ਗਿਆ। ਇੱਕ ਪੋਡਕਾਸਟ ਵਿੱਚ ਉਹਨੇ ਵੀ ਇਸ ਮੁੱਦੇ ਉੱਤੇ ਖੁੱਲ੍ਹ ਕੇ ਚਰਚਾ ਕੀਤੀ। ਉਹਨੇ ਕਿਹਾ ਕਿ ਮੈਨੂੰ ਤਾਂ ਡਰ ਲੱਗਦਾ ਜੇ ਇਸ ਹਿਸਾਬ ਨਾਲ ਇਹਨਾਂ ਦੀ ਤਦਾਦ ਵੱਧਦੀ ਆ, ਕਿਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਇਹਨਾਂ ਦੀ ਸਰਕਾਰ ਨਾ ਆ ਜਾਵੇ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਪੰਜਾਬ ਵਿੱਚ ਸੀਐਮ ਦੀ ਕੁਰਸੀ ਉੱਤੇ ਜਿਹੜਾ ਬੰਦਾ ਬੈਠਾ ਆ, ਇਹ ਪਤਾ ਲੱਗੇ ਕਿ ਉਹ ਤਾਂ ਟੈਂਪੂ ਆ।
ਬਾਈ ਇੰਨੇ ਹੋ ਗਏ, ਇਹ ਮੈਨੂੰ ਲੱਗਦਾ ਵੋਟਾਂ ਹੀ ਇਹਨਾਂ ਦੀਆਂ ਵੱਧ ਜਾਣਗੀਆਂ। ਕਿਤੇ ਕੱਲ੍ਹ ਨੂੰ ਮੁੱਖ ਮੰਤਰੀ ਨਾਲ ਟੈਂਪੂਆਂ ਦਾ ਬਣ ਕੇ ਖੜ ਜੇ ਕੋਈ।
ਵੈਸੇ ਸੋਚਿਆ ਜਾਵੇ ਤਾਂ ਗੱਲ ਲੱਖੇ ਸਿਧਾਣੇ ਦੀ ਵੀ ਸੱਚੀ ਆ। ਅੱਜ ਕੱਲ੍ਹ ਇਹਨਾਂ ਦੀ ਤਦਾਦ ਵੱਧਦੀ ਵੀ ਬਹੁਤ ਜਾ ਰਹੀ ਆ। ਪੁਰਾਣੇ ਸਮੇਂ ਵਿੱਚ ਸਵਾਰੀਆਂ ਢੋਣ ਵਾਲੇ ਟੈਂਪੂ ਚੱਲਦੇ ਸੀ ਤੇ ਅੱਜ ਕੱਲ੍ਹ ਪੰਜਾਬ ਵਿੱਚ ਵਜਾਉਣ ਵਾਲੇ ਟੈਂਪੂ ਚੱਲਦੇ ਆ। ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਜਿੱਤ ਕੇ ਪਹਿਲੇ ਦਿਨ ਮੀਡੀਆ ਦੇ ਸਾਹਮਣੇ ਆਉਂਦਾ ਤਾਂ ਗੱਲਾਂ ਗੱਲਾਂ ਵਿੱਚ ਇੱਕ ਸੰਕੇਤ ਦੇ ਦਿੰਦਾ। ਉਹ ਕਹਿ ਦਿੰਦਾ
Official policy of the United States government that there are only two genders, male and female.
ਕਿ ਅਮਰੀਕਾ ਵਿੱਚ ਹੁਣ ਦੋ ਹੀ ਜੈਂਡਰ ਹੋਣਗੇ, ਮੇਲ ਤੇ ਫੀਮੇਲ, ਇਹ ਤੋਂ ਇਲਾਵਾ ਕੁਝ ਵੀ ਨਹੀਂ। ਉਦੋਂ ਕੁਝ ਕੁ ਲੋਕਾਂ ਨੇ ਇਸ ਗੱਲ ਨੂੰ ਹਲਕੇ ਵਿੱਚ ਇਸ ਕਰਕੇ ਲੈ ਲਿਆ ਕਿ ਸ਼ਾਇਦ ਡੋਨਲਡ ਟਰੰਪ ਇਹਨਾਂ ਨੂੰ ਸਪੋਰਟ ਨਹੀਂ ਕਰੂਗਾ, ਤਾਂ ਕੁਝ ਲੋਕ ਇਹ ਵੀ ਸੋਚਦੇ ਸੀ ਕਿ ਸ਼ਾਇਦ ਇਹਦੇ ਖਿਲਾਫ ਉਹ ਵੱਡੇ ਕਾਨੂੰਨ ਵੀ ਲੈ ਕੇ ਆਊਗਾ। ਫਿਰ ਉਹੀ ਹੋਇਆ, 2-4 ਹਫ਼ਤਿਆਂ ਬਾਅਦ ਉਹ ਫੇਰ ਆ ਕੇ ਬਿਆਨ ਦੇ ਦਿੰਦਾ ਕਿ ਅਮਰੀਕਾ ਦੇ ਅੰਦਰ ਕੋਈ ਵੀ ਡਾਕਟਰ ਜਾਂ ਕੋਈ ਵੀ ਹੋਰ ਬੰਦਾ ਨਿਆਣਿਆਂ ਦੇ, ਨੌਜਵਾਨਾਂ ਦੇ ਜੈਂਡਰ ਚੇਂਜ ਕਰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਹ ਕਾਨੂੰਨ ਅਮਰੀਕਾ ਵਿੱਚ ਬਣ ਗਿਆ ਤੇ ਪਰਮਾਨੈਂਟਲੀ ਇਹ ਰਹੂਗਾ।
And now I want Congress to pass a bill permanently banning and criminalizing sex changes on children and forever ending the lie that any child is trapped in the wrong body.
ਇਹਦੇ ਨਾਲ ਨਾਲ ਡੋਨਲਡ ਟਰੰਪ ਨੇ ਬੱਚਿਆਂ ਨੂੰ ਮੋਟੀਵੇਟ ਵੀ ਕੀਤਾ। ਉਹਨੇ ਕਿਹਾ ਕਿ ਰੱਬ ਨੇ ਤੁਹਾਨੂੰ ਜਿਹੋ ਜਿਹਾ ਬਣਾਇਆ ਵਾ, ਬਿਲਕੁਲ ਪਰਫੈਕਟ ਬਣਾਇਆ ਵਾ, ਤੁਹਾਨੂੰ ਇੱਧਰ ਉੱਧਰ ਕੰਧਾਂ ਵਿੱਚ ਟੱਕਰਾਂ ਮਾਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈਗੀ।
Our message to every child in America is that you are perfect exactly the way God made you.
Hadeep Grewal ਭਾਜੀ ਨੇ ਜਿਸ ਦਿਨ ਤੋਂ ਆਪਣੀ ਫਿਲਮ ਦੀ promotion ਸ਼ੁਰੂ ਕੀਤੀ ਆ, ਉਦਣ ਤੋਂ ਹੀ ਉਹਨੇ ਆਪਣੇ ਨਾਲ ਨਾਲ ਇੱਕ ਰੋਸਾ ਜਾਂ ਇੱਕ ਕੰਟਰੋਵਰਸੀ ਵੀ ਚਲਾਉਣੀ ਸ਼ੁਰੂ ਕਰ ਦਿੱਤੀ ਆ। ਉਹਨੇ ਕਿਹਾ ਕਿ ਅਸੀਂ ਪਹਿਲਾਂ ਆਪਣੀ ਫਿਲਮ ਦੀ ਇੱਕ ਡੇਟ ਰੱਖੀ, ਅਨਾਉਂਸ ਕੀਤੀ, ਤਾਂ ਉਹ ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਹਦੇ ਨਾਲ ਇੱਕ ਹੋਰ ਪੰਜਾਬੀ ਫਿਲਮ ਰਿਲੀਜ਼ ਹੋ ਰਹੀ ਆ। ਅਸੀਂ ਉਹਨੂੰ ਚੇਂਜ ਕਰਕੇ 14 ਮਾਰਚ ਰੱਖ ਲਈ, ਜਿਸ ਦਿਨ ਪੰਜਾਬੀ ਇੰਡਸਟਰੀ ਦੀ ਕੋਈ ਵੀ ਫਿਲਮ ਅਨਾਉਂਸ ਨਹੀਂ ਸੀ ਹੋਈ। ਅਸੀਂ ਰੱਖੀ ਤਾਂ ਬਾਅਦ ਵਿੱਚ ਪਤਾ ਲੱਗਦਾ ਕਿ ਉਸ ਦਿਨ ਪੰਜਾਬੀ ਇੰਡਸਟਰੀ ਦੀ ਇੱਕ ਹੋਰ ਫਿਲਮ ਰਿਲੀਜ਼ ਹੋ ਰਹੀ ਆ।
ਅਫਸੋਸ ਆ ਬਸ ਵੀ ਇੱਕ ਪੰਜਾਬੀ ਨੂੰ ਦੂਜੇ ਪੰਜਾਬੀ ਦੇ ਖਿਲਾਫ ਖੜਨਾ ਪੈ ਰਿਹਾ।
ਦੇਖੋ, ਇੱਕ ਚੀਜ਼ ਦੇ ਤਾਂ ਮੈਂ ਵੀ ਖਿਲਾਫ ਹਾਂ ਕਿ ਜਿਹੜੇ ਲੋਕ ਇੱਕ ਫਿਲਮ ਦੇ ਨਾਲ ਆਪਣੀ ਫਿਲਮ ਰਿਲੀਜ਼ ਕਰਕੇ ਕੁਝ ਕੁ ਘਟੀਆ ਜਿਹੇ ਕੰਮ ਕਰਕੇ, ਕੁਝ ਕੁ ਸੈਟਿੰਗਾਂ ਆਪਣੇ ਲਿੰਕ ਯੂਜ਼ ਕਰਕੇ ਉਸ ਫਿਲਮ ਦੇ ਸ਼ੋਅ ਘਟਵਾ ਦਿੰਦੇ ਆ ਤੇ ਆਪਣੀ ਫਿਲਮ ਦੇ ਵਧਾ ਲੈਂਦੇ ਆ, ਜਿਹਦੇ ਨਾਲ ਫਿਲਮ ਦੀ ਅਰਨਿੰਗ ਉੱਤੇ ਬਹੁਤ ਵੱਡਾ ਇਫੈਕਟ ਪੈਂਦਾ। ਕਈ ਵਾਰ ਵਧੀਆ ਬਣੀਆਂ ਹੋਈਆਂ ਫਿਲਮਾਂ ਇਸ ਚੀਟ ਪੁਣੇ ਦੇ ਕਾਰਨ ਫਲੋਪ ਹੋ ਜਾਂਦੀਆਂ ਆ। ਹੁਣ ਇਹ ਚੀਜ਼ ਤਾਂ ਬਿਲਕੁਲ ਮੰਨਣ ਵਿੱਚ ਆਉਂਦੀ ਆ, ਪਰ ਇਹ ਚੀਜ਼ ਮੰਨਣ ਵਿੱਚ ਨਹੀਂ ਆਉਂਦੀ ਕਿ ਇੱਕ ਹਫ਼ਤੇ ਵਿੱਚ ਸਿਰਫ ਇੱਕ ਹੀ ਫਿਲਮ ਰਿਲੀਜ਼ ਹੋਣੀ ਚਾਹੀਦੀ ਆ। ਜਰਾ ਕੁ ਸੋਚ ਕੇ ਦੇਖੋ ਕਿ ਇੱਕ ਮਹੀਨੇ ਵਿੱਚ 4 ਵੀਕ ਹੁੰਦੇ ਆ ਤੇ ਇੱਕ ਸਾਲ ਵਿੱਚ 48 ਵੀਕ, ਤੇ ਜੇਕਰ ਆਪਾਂ ਐਵਰੇਜ ਵੀ ਲਾਈਏ ਤਾਂ ਇੱਕ ਸਾਲ ਵਿੱਚ ਮਿਨੀਮਮ 70 ਤੋਂ 80 ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ ਤੇ ਕਈ ਵਾਰ 90 ਪਲੱਸ ਵੀ ਹੋ ਜਾਂਦੀਆਂ। ਹੁਣ ਇੱਕ ਸਾਲ ਵਿੱਚ ਵੀਕ ਹੈਗੇ ਆ 48 ਤੇ ਫਿਲਮਾਂ 80। ਹੁਣ ਜਾਂ ਤਾਂ 48 ਫਿਲਮਾਂ ਰਿਲੀਜ਼ ਕਰ ਲਓ ਜਾਂ ਫਿਰ 80 ਕਰ ਲਓ। ਹੁਣ ਮੰਨ ਲਿਆ ਆਪਾਂ ਇੱਕ ਵੀਕ ਦੀ ਇੱਕ ਫਿਲਮ ਰਿਲੀਜ਼ ਕਰਨੀ ਆ, ਤੇ ਜਿਹੜੀਆਂ ਪਿੱਛੇ 40 ਫਿਲਮਾਂ ਰਹੀਆਂ ਉਹ ਹੁਣ ਕਦੋਂ ਰਿਲੀਜ਼ ਹੋਣਗੀਆਂ? ਉਹ ਫਿਰ ਅਗਲੇ ਸਾਲ ਹੋਣਗੀਆਂ, ਤੇ ਅਗਲੇ ਸਾਲ ਜਿਹੜੀਆਂ 40 ਵਧੀਆਂ ਆ ਉਹ ਤਾਂ ਫਿਰ ਅਗਲੇ ਸਾਲਾਂ 'ਚ 80 ਹੋ ਜੂਗੀਆਂ। ਇਹਦਾ ਮਤਲਬ ਇਹ ਆ, ਅੱਜ ਜਿਹੜੀ ਫਿਲਮ ਦੀ ਸ਼ੂਟਿੰਗ ਹੋ ਰਹੀ ਆ ਉਹ ਤਾਂ ਅੱਜ ਤੋਂ 5-7 ਸਾਲ ਬਾਅਦ ਰਿਲੀਜ਼ ਹੋਊਗੀ, ਤਾਂ ਪੋਸੀਬਲ ਹੈ ਨਹੀਂ, ਕਿਉਂਕਿ ਵੀਕਾਂ ਨੂੰ ਤਾਂ ਵਧਾਇਆ ਨਹੀਂ ਜਾ ਸਕਦਾ। ਜਾਂ ਤਾਂ ਐਦਾਂ ਕਰ ਲਓ ਕਿ ਸਾਲ ਵਿੱਚ 365 ਦਿਨ ਹੁੰਦੇ ਆ, ਕਿ ਇੱਕ ਨੇ ਕਿਸੇ ਦਿਨ ਕਰ ਲਈ, ਇੱਕ ਨੇ ਕਿਸੇ ਦਿਨ ਕਰ ਲਈ। ਹੁਣ ਸਾਰਿਆਂ ਨੇ ਫਿਲਮ ਵੀ ਫਰਾਈਡੇ ਨੂੰ ਰਿਲੀਜ਼ ਕਰਨੀ ਆ ਤੇ ਇਹ ਵੀ ਨਾਲ ਸ਼ਰਤ ਰੱਖਣੀ ਚਾਹੁੰਦੇ ਆ ਕਿ ਸਾਡੀ ਫਿਲਮ ਦੇ ਨਾਲ ਕੋਈ ਹੋਰ ਪੰਜਾਬੀ ਫਿਲਮ ਰਿਲੀਜ਼ ਨਾ ਹੋਵੇ। ਫੈਕਟ ਦੇ ਹਿਸਾਬ ਨਾਲ ਇਹ ਪੋਸੀਬਲ ਨਹੀਂ ਹੋ ਸਕਦਾ। ਹਰਦੀਪ ਗਰੇਵਾਲ ਭਾਜੀ, ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਵੀ ਸਹਿਮਤ ਨਹੀਂ ਹੈਗਾ। ਹਾਂ, ਮੈਂ ਇਸ ਗੱਲ ਨਾਲ ਬਿਲਕੁਲ ਐਗਰੀ ਕਰਦਾ ਹਾਂ ਕਿ ਜੇਕਰ ਤੁਹਾਡੇ ਨਾਲ ਕੋਈ ਵੀ ਬੰਦਾ ਫਿਲਮ ਰਿਲੀਜ਼ ਕਰਦਾ ਆ ਤਾਂ ਉਹ ਆਪਣੀ ਲਿੰਕ ਜਾਂ ਆਪਣੀ ਪਾਵਰ ਯੂਜ਼ ਕਰਕੇ ਤੁਹਾਡੀ ਫਿਲਮ ਨੂੰ ਜਾਣ ਬੁੱਝ ਕੇ ਸ਼ੋਅ ਘੱਟ ਦੇਣ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਦੇ ਆਪਾਂ ਹਮੇਸ਼ਾ ਖਿਲਾਫ ਹਾਂ ਤੇ ਰਹਾਂਗੇ। ਸੱਚ ਕਿਹਾ ਸਿਆਣਿਆਂ ਨੇ ਕਿ ਦੁਨੀਆ ਦਾ ਕੋਈ ਵੀ ਹੀਰਾ ਬਹੁਤੀ ਦੇਰ ਤੱਕ ਕੋਇਲੇ ਦੇ ਪਿੱਛੇ ਛੁਪਿਆ ਨਹੀਂ ਰਹਿ ਸਕਦਾ, ਇੱਕ ਨਾ ਇੱਕ ਦਿਨ ਅੱਗੇ ਆ ਹੀ ਜਾਂਦਾ। ਤੇ ਜੇਕਰ ਉਸ ਹੀਰੇ ਉੱਤੇ ਕਿਸੇ ਯੋਰੀ ਦੀ ਨਿਗਾਹ ਪੈ ਗਈ ਤਾਂ ਰਾਤੋਂ ਰਾਤ ਉਹਦਾ ਮੁੱਲ ਕਰੋੜਾਂ ਵਿੱਚ ਪੈ ਜਾਂਦਾ। ਕੁਝ ਇਦਾਂ ਦਾ ਹੀ ਹੋਇਆ ਜਗਜੀਤ ਸੰਧੂ ਭਾਜੀ ਦੇ ਨਾਲ। ਪੰਜਾਬੀ ਇੰਡਸਟਰੀ ਨੇ ਪੂਰੀ ਕੋਸ਼ਿਸ਼ ਕੀਤੀ ਕਿ ਜਗਜੀਤ ਸੰਧੂ ਨੂੰ ਸਾਰੀ ਉਮਰ ਵਾਸਤੇ ਇੱਕ ਸਾਈਡ ਰੋਲ ਬਣਾ ਕੇ ਰੱਖਿਆ ਜਾਵੇ ਤਾਂ ਜੋ ਇਹ ਸਾਰੀ ਉਮਰ ਸਾਡੇ ਥੱਲੇ ਰਹੇ ਤੇ ਮਿੰਨਤਾਂ ਤਰਲੇ ਕਰਕੇ ਰੋਲ ਪ੍ਰਾਪਤ ਕਰੇ। ਪਰ ਜਗਜੀਤ ਸੰਧੂ ਵੀ ਜਿੱਦ ਉੱਤੇ ਅੜਿਆ ਰਿਹਾ ਤੇ ਉਹਨੇ ਆਪਣੀ ਮਿਹਨਤ ਦੇ ਸਦਕਾ ਇੱਕ ਫਿਲਮ ਪ੍ਰਾਪਤ ਕਰ ਲਈ ਲੀਡ ਰੋਲ ਵਾਲੀ, ਓਏ ਭੋਲੇ ਓਏ। ਉਹ ਭਾਵੇਂ ਲੋ ਬਜਟ ਵਾਲੀ ਮੂਵੀ ਸੀ, ਪਰ ਉਹਦੇ ਵਿੱਚ ਉਹਨੇ ਐਨੀ ਜਾਨ ਪਾ ਦਿੱਤੀ ਕਿ ਲੋ ਬਜਟ ਵਾਲੀ ਮੂਵੀ ਸੁਪਰ ਹਿੱਟ ਸਾਬਤ ਹੋਈ। ਇਸ ਤੋਂ ਬਾਅਦ ਹੀ ਜਗਜੀਤ ਸੰਧੂ ਦੇ ਚਰਚੇ ਪੰਜਾਬੀ ਇੰਡਸਟਰੀ ਵਿੱਚ ਤਾਂ ਹੋਣੇ ਹੀ ਸੀ, ਨਾਲ ਦੀ ਨਾਲ ਬਾਲੀਵੁੱਡ ਵਿੱਚ ਵੀ ਗੱਲ ਚੱਲ ਪਈ ਤੇ ਬਾਲੀਵੁੱਡ ਦੇ ਯੋਰੀਆਂ ਨੇ ਇਸ ਹੀਰੇ ਦਾ ਮੁੱਲ ਪਾਉਣ ਵਾਸਤੇ ਉਹਨੂੰ ਆਪਣੀ ਫਿਲਮ ਵਿੱਚ ਸਾਈਨ ਕਰ ਲਿਆ। ਜੋਨ ਇਬਰਾਹਿਮ ਦੀ ਇੱਕ ਨਵੀਂ ਮੂਵੀ ਰਿਲੀਜ਼ ਹੋਣ ਜਾ ਰਹੀ ਆ ਦਾ ਡਿਪਲੋਮੈਟ, ਜਿਹਦੇ ਵਿੱਚ ਜਗਜੀਤ ਸੰਧੂ ਭਾਜੀ ਐਜ਼ ਅ ਮੇਨ ਵਿਲਨ ਦਿਖਣਗੇ ਜੋਨ ਇਬਰਾਹਿਮ ਉੱਤੇ ਗੋਲੀਆਂ ਚਲਾਉਂਦੇ। ਸਭ ਤੋਂ ਵੱਡੀ ਗੱਲ ਇਹ ਨਹੀਂ ਹੈਗੀ ਕਿ ਉਹਨਾਂ ਨੂੰ ਇੱਕ ਬਾਲੀਵੁੱਡ ਦੀ ਮੂਵੀ ਮਿਲੀ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਮੂਵੀ ਮਿਲਣ ਦੇ ਨਾਲ ਨਾਲ ਉਹਨਾਂ ਨੂੰ ਉਹਨਾਂ ਦੀ ਬਣਦੀ ਰਿਸਪੈਕਟ ਵੀ ਮਿਲ ਰਹੀ ਆ। ਇੱਕ ਪੋਡਕਾਸਟ ਵਿੱਚ ਇਸ ਮੂਵੀ ਦੀ ਪ੍ਰਮੋਸ਼ਨ ਦੌਰਾਨ ਜੌਨ ਇਬਰਾਹਿਮ ਨੇ ਘੱਟੋ ਘੱਟ 2-1.5 ਮਿੰਟ ਜਗਜੀਤ ਸੰਧੂ ਦੀ ਤਾਰੀਫ ਉੱਤੇ ਲਗਾ ਦਿੱਤੇ। ਜੌਨ ਇਬਰਾਹਿਮ ਨੇ ਜਗਜੀਤ ਸੰਧੂ ਬਾਈ ਉੱਤੇ ਖੁੱਲ੍ਹ ਕੇ ਬੋਲਿਆ। ਉਹਨਾਂ ਨੇ ਕਿਹਾ ਕਿ ਇਸ ਮੂਵੀ ਵਿੱਚ ਇੱਕ ਪੰਜਾਬੀ ਐਕਟਰ ਜਗਜੀਤ ਸੰਧੂ ਵੀ ਆ, ਮੈਂ ਉਹਦੀ ਐਕਟਿੰਗ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਵਾਂ। ਉਹਨੇ ਇੱਕ ਇਹੋ ਜਿਹਾ ਮੂਵਮੈਂਟ, ਇੱਕ ਇਹੋ ਜਿਹਾ ਸੀਨ ਕੀਤਾ ਸੀ ਜਿਹੜਾ ਦੇਖ ਕੇ ਮੈਂ ਖੁਦ ਹੈਰਾਨ ਰਹਿ ਗਿਆ।
एक सीन यहाँ पे ट्रेलर में जहाँ पे वो मेरे सामने खड़ा है और मैं उसे पूछ रहा हूँ कि क्या किया आपने उसके साथ? कुछ नहीं किया।
उसमें भी अग्रेशन था।
ਇਲਤੀ ਮੂਵੀ ਦੇ ਪ੍ਰੀਮੀਅਰ ਦੌਰਾਨ ਮੈਂ ਜਗਜੀਤ ਸੰਧੂ ਬਾਈ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਭਾਜੀ ਬਹੁਤ ਸਾਰੀਆਂ ਵਧਾਈਆਂ ਕਿ ਤੁਸੀਂ ਬਾਲੀਵੁੱਡ ਵਿੱਚ ਵੀ ਆਪਣੇ ਪੈਰ ਜਮਾ ਰਹੇ ਹੋ, ਪਰ ਦੇਖਿਓ ਕਿਤੇ ਬਾਕੀ ਐਕਟਰਾਂ ਵਾਂਗੂ ਬਾਲੀਵੁੱਡ ਦੇ ਹੋ ਕੇ ਹੀ ਨਾ ਰਹਿ ਜਿਓ। ਤਾਂ ਉਹਨਾਂ ਨੇ ਅੱਗੇ ਜਵਾਬ ਦਿੱਤਾ ਕਿ ਬਾਈ ਫਿਕਰ ਨਾ ਕਰੋ, ਮੇਰੇ ਕੋ ਜ਼ਿਆਦਾ ਕੰਮ ਨਾ ਵੀ ਕਰ ਹੋਇਆ ਤਾਂ ਸਾਲ ਦੀ ਇੱਕ ਪੰਜਾਬੀ ਮੂਵੀ ਜ਼ਰੂਰ ਕਰਿਆ ਕਰੂੰਗਾ। ਤਾਂ ਉਹਨਾਂ ਨੇ ਨਾਲ ਇੱਕ ਰੋਸਾ ਵੀ ਪ੍ਰਗਟ ਕੀਤਾ ਕਿ ਯਾਰ ਪੰਜਾਬੀ ਇੰਡਸਟਰੀ ਰਿਸਪੈਕਟ ਨਹੀਂ ਦਿੰਦੀ। ਜਦ ਜਗਜੀਤ ਸੰਧੂ ਵਰਗਾ ਇੱਕ ਵੱਡਾ ਐਕਟਰ ਮੇਰੇ ਵਰਗੇ ਯੂਟਿਊਬਰ ਦੇ ਨਾਲ ਇਹੋ ਜਿਹੀ ਗੱਲ ਸ਼ੇਅਰ ਕਰ ਸਕਦਾ, ਜਰਾ ਕੁ ਸੋਚ ਕੇ ਦੇਖੋ ਕਿ ਬਿਹਾਈਂਡ ਦਾ ਸੀਨ ਜਾਂ ਪਰਦੇ ਦੇ ਪਿੱਛੇ ਇਹਨਾਂ ਐਕਟਰਾਂ ਦੇ ਨਾਲ ਕੀ ਕੁਝ ਚੱਲ ਰਿਹਾ ਹੋਵੇਗਾ ਤੇ ਇਹਨਾਂ ਨੂੰ ਕੀ ਕੁਝ ਸਹਿਣਾ ਪੈਂਦਾ ਹੋਊਗਾ। ਕਿਉਂਕਿ ਜਦੋਂ ਜਗਜੀਤ ਸੰਧੂ ਬਾਈ ਨੇ ਇਹ ਗੱਲ ਕਹੀ ਕਿ ਪੰਜਾਬੀ ਇੰਡਸਟਰੀ ਮੇਰੀ ਰਿਸਪੈਕਟ ਨਹੀਂ ਕਰਦੀ, ਤਾਂ ਕੋਈ ਉਹ ਓਪਰੇ ਦਿਲੋਂ ਵਾਲੀ ਗੱਲ ਨਹੀਂ ਸੀ, ਉਹ ਦਿਲ ਦੇ ਅੰਦਰੋਂ ਨਿਕਲੀ ਹੋਈ ਗੱਲ ਸੀ। ਉਹ ਚੀਜ਼ ਮੈਂ ਫੀਲ ਕਰ ਪਾਇਆ। ਚੀਮੇ ਬਾਈ ਦੀ ਐਲਬਮ ਜੰਗ ਗੋਟ ਜਦੋਂ ਦੀ ਰਿਲੀਜ਼ ਹੋਈ ਆ, ਉਹ ਤੋਂ ਬਾਅਦ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਚੀਮਾ ਬਾਈ ਵਰਸਸ ਅਰਜਨ ਢਿੱਲੋਂ ਬਣਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹਨਾਂ ਦੋਹਾਂ ਨੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਕੀਤੀ, ਨਾ ਕਿਸੇ ਗਾਣੇ ਵਿੱਚ ਇਹੋ ਜਿਹੀ ਲਾਈਨ ਆਈ ਆ ਤੇ ਨਾ ਹੀ ਕੰਟਰੋਵਰਸੀ ਦੀ ਕੋਈ ਸੰਕੇਤ ਦਿੱਤਾ ਆ, ਪਰ ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਧੱਕੇ ਨਾਲ ਹੀ ਇਹ ਵਾਲੀ ਵਾਰ ਸ਼ੁਰੂ ਕਰ ਦਿੱਤੀ ਆ ਆਪਣੇ ਹੀ ਪੱਧਰ ਤੇ। ਕੋਈ ਕਹਿ ਰਿਹਾ ਚੀਮਾ ਬਾਈ ਘੈਂਟ ਵਾ, ਕੋਈ ਕਹਿ ਰਿਹਾ ਅਰਜਨ ਢਿੱਲੋਂ ਘੈਂਟ ਵਾ, ਕੋਈ ਕਹਿ ਰਿਹਾ ਚੀਮਾ ਬਾਈ ਅਰਜਨ ਢਿੱਲੋਂ ਨੂੰ ਪਿੱਛੇ ਛੱਡ ਦੇਵੇਗਾ, ਅਰਜਨ ਢਿੱਲੋਂ ਨਾਲੋਂ ਵੱਧ ਚੀਮੇ ਬਾਈ ਦੇ ਚਰਚੇ ਹੋ ਜਾਣਗੇ। ਕੋਈ ਕਹਿ ਰਿਹਾ ਕਿ ਚੀਮੇ ਬਾਈ ਦੇ ਲਿਰਿਕਸ ਵਧੀਆ, ਕੋਈ ਕਹਿ ਰਿਹਾ ਅਰਜਨ ਢਿੱਲੋਂ ਦੇ ਵਧੀਆ, ਕੋਈ ਕਹਿ ਰਿਹਾ ਚੀਮਾ ਸੱਚੀਓ ਜੰਗ ਗੋਟ ਵਾ ਤੇ ਕੋਈ ਕਹਿ ਰਿਹਾ ਅਰਜਨ ਅਰਜਨ ਇੱਕੋ ਵਾਰ ਕੰਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਚੀਮਾ ਬਾਈ ਇੰਡਸਟਰੀ ਵਿੱਚ ਇੱਕ ਅਲੱਗ ਜਿਹੀ ਵਾਈਬ ਵੀ ਲੈ ਕੇ ਆਇਆ ਤੇ ਉਹਦੇ ਲਿਰਿਕਸ ਵੀ ਬਹੁਤ ਘੈਂਟ ਵਾ ਤੇ ਬਾਕੀਆਂ ਨਾਲੋਂ ਥੋੜ੍ਹੇ ਜਿਹੇ ਡਿਫਰੈਂਟ ਵੀ ਆ। ਤੇ ਮੈਂ ਖੁਦ ਚੀਮੇ ਬਾਈ ਦਾ ਬਹੁਤ ਵੱਡਾ ਫੈਨ ਆ, ਪਰ ਮੈਂ ਇਸ ਗੱਲ ਨੂੰ ਮੰਨਣ ਵਿੱਚ ਬਿਲਕੁਲ ਵੀ ਵਿਸ਼ਵਾਸ ਨਹੀਂ ਰੱਖਦਾ ਕਿ ਅੱਜ ਦੀ ਡੇਟ ਵਿੱਚ ਚੀਮਾ ਬਾਈ ਵਰਸ ਅਰਜਨ ਢਿੱਲੋਂ ਹੋ ਚੁੱਕਾ ਆ। ਹਾਂ, ਕੱਲ੍ਹ ਨੂੰ ਹੋ ਜਾਵੇ ਤਾਂ ਕਹਿ ਨਹੀਂ ਸਕਦੇ, ਪਰ ਹਾਲੇ ਨਹੀਂ ਹੋਇਆ। ਹਾਲੇ ਚੀਮੇ ਬਾਈ ਨੂੰ ਹੋਰ ਮਿਹਨਤ ਅਤੇ ਹੋਰ ਵਧੀਆ ਗੀਤ ਕਰਨ ਦੀ ਲੋੜ ਵਾ, ਜੇਕਰ ਉਹਦਾ ਮੁਕਾਬਲਾ ਅਰਜਨ ਢਿੱਲੋਂ ਦੇ ਨਾਲ ਆਪਾਂ ਕਰਾਉਣਾ ਆ। ਕਿਉਂਕਿ ਅਰਜਨ ਢਿੱਲੋਂ ਕੋਈ ਮਾੜੀ ਮੋਟੀ ਸ਼ੈ ਨਹੀਂ ਹੈਗੀ। ਹੋ ਸਕਦਾ ਕਿ ਅਰਜਨ ਢਿੱਲੋਂ ਦੇ ਬਾਕੀ ਗੀਤਾਂ ਦਾ ਰਿਕਾਰਡ ਛੇਤੀ ਟੁੱਟ ਜਾਵੇ ਜਾਂ ਟੁੱਟ ਗਿਆ ਹੋਵੇਗਾ, ਪਰ ਅਰਜਨ ਢਿੱਲੋਂ ਦੇ 2-4 ਗੀਤ ਪੰਜਾਬ ਵਰਗੇ ਵੀ ਹੈਗੇ ਆ ਜਿਨ੍ਹਾਂ ਦਾ ਰਿਕਾਰਡ ਤੋੜਨਾ ਕੋਈ ਸੌਖੀ ਗੱਲ ਨਹੀਂ ਹੈਗੀ। ਹਾਂ, ਅਰਜਨ ਢਿੱਲੋਂ ਵਿੱਚ ਦੋ ਵੱਡੀਆਂ ਕਮਜ਼ੋਰੀਆਂ ਜ਼ਰੂਰ ਹੈਗੀਆਂ, ਇੱਕ ਲਾਈਵ ਗਾਉਣ ਵਾਲੀ ਤੇ ਦੂਜੀ ਕੰਪੋਜੀਸ਼ਨ ਵਾਲੀ। ਸ਼ਾਇਦ ਲਾਈਵ ਗਾਉਣ ਵਾਲੀ ਕਮਜ਼ੋਰੀ ਅਰਜਨ ਢਿੱਲੋਂ ਨੇ ਦੂਰ ਕਰ ਲਈ ਆ। ਇੱਕ ਸ਼ੋਅ ਵਿੱਚ ਜਿੱਥੇ ਜਸ ਬਾਜਵਾ ਦੇ ਨਾਲ ਉਹਦਾ ਆਹਮੋ ਸਾਹਮਣਾ ਹੋਇਆ, ਉੱਥੇ ਜਦੋਂ ਉਹਨੇ ਮਾਈਕ ਫੜ ਕੇ ਜਸ ਬਾਜਵਾ ਦਾ ਗੀਤ ਗਾਇਆ ਤਾਂ ਉਹ ਜਸ ਬਾਜਵਾ ਨਾਲੋਂ ਵੀ ਵਧੀਆ ਲੱਗ ਰਿਹਾ ਸੀ। ਤਾਂ ਉਸ ਵੇਲੇ ਇੱਕ ਹਿੰਟ ਜਿਹਾ ਮਿਲ ਗਿਆ ਸੀ ਕਿ ਹੁਣ ਅਰਜਨ ਢਿੱਲੋਂ ਦਾ ਜਦੋਂ ਵੀ ਕੋਈ ਲਾਈਵ ਸ਼ੋਅ ਸੁਣਨ ਨੂੰ ਮਿਲੂਗਾ, ਉੱਥੇ ਪਹਿਲਾਂ ਨਾਲੋਂ ਕਹਿਰ ਹੀ ਹੋਇਆ ਹੋਵੇਗਾ।
ਨੀ ਜਦੋਂ ਮਾਝੇ ਵੱਲ ਪੇਕਿਆਂ ਨੂੰ ਜਾਏਗੀ, ਡਿਫੈਂਡਰ ਦੇ ਵਿੱਚ ਜਾਏਗੀ।
ਤੇ ਜੇ ਕਿਤੇ ਕੱਲ੍ਹ ਨੂੰ ਅਰਜਨ ਢਿੱਲੋਂ ਆਪਣੀ ਕੰਪੋਜੀਸ਼ਨ ਨੂੰ ਵੀ ਚੇਂਜ ਕਰ ਲੈਂਦਾ, ਉੱਤੇ ਉੱਤੇ ਵੀ ਵਰਕ ਕਰ ਲੈਂਦਾ, ਫਿਰ ਅਰਜਨ ਢਿੱਲੋਂ ਨੂੰ ਕਿਹੜਾ ਫੜ ਲੂ ਯਾਰ। ਅਰਜਨ ਅਰਜਨ ਇੱਕੋ ਵਾਰ ਕਰਨੇ।
ਅਰਜਨ ਅਰਜਨ ਇੱਕੋ ਆ ਕੁੜੇ, ਮੈਨੂੰ ਦੱਸੀ ਜੇ ਕੋਈ ਲੱਭਿਆ ਜਨਾ ਵਰਗਾ।